ਆਹ ਵੀਰ ਨਾ ਪੂਰਾ ਟੌਰ ਸ਼ੌਰ ਕੱਢ ਕੇ ਤੇ ਜਦੋਂ ਪੈਲਸ ਦੇ ਵਿੱਚ ਅੱਪੜਿਆ ਨਾ, ਉਹਨੇ ਲਾਲ ਰੰਗ ਦਾ ਕੋਟ ਪਾਇਆ ਤੇ ਜਦੋਂ ਉੱਥੇ ਵੇਖਿਆ ਵੀ ਜਿਹੜੇ ਬਹਿਰੇ ਸੀ ਉਹਨਾਂ ਨੇ ਵੀ ਲਾਲ ਹੀ ਪਾਇਆ ਆ, ਸੇਮ ਟੂ ਸੇਮ ਜਿਸ ਤਰ੍ਹਾਂ ਉਹਨਾਂ ਉਹਦੇ ਵਰਗੇ ਕੱਪੜੇ ਉਹਨਾਂ ਵੀ ਪਾਏ ਆ, ਤੇ ਫੇਰ ਵਿਚਾਰਾ ਸ਼ਰਮਿੰਦਾ ਜਿਹਾ। ਤੇ ਦੂਜੇ ਜਿਹੜੇ ਲਾਗੇ ਆ ਉਹ ਉਹਨੂੰ ਹੱਸ ਕੇ ਤੇ ਉਹਨੂੰ ਚਿੜਾਉਣ ਦਾ, ਤੇ ਉਹ ਵਿਚਾਰਾ ਸ਼ਰਮਿੰਦਾ ਜਿਹਾ ਹੋ ਕੇ ਬੈਠਾ ਵੀ ਮੇਰੇ ਨਾਲ ਬਣ ਕੀ ਗਿਆ। ਤੇ ਹੁਣ ਹੁਣ ਢੀਠ ਜਿਹਾ ਹੋ ਕੇ ਵਿਚਾਰਾ ਉਹਨਾਂ ਵੱਲੇ ਵੇਖੀ ਜਾਂਦਾ, ਬਹਿਰਿਆਂ ਵੱਲੇ, ਵੀ ਉਹਨਾਂ ਨੇ ਵੀ ਯਾਰ ਜਿਸ ਤਰ੍ਹਾਂ ਦੇ ਮੈਂ ਪਾ ਕੇ ਆਇਆ ਚਿੱਟੀ ਸ਼ਰਟ ਲਾਲ ਕੋਟ, ਉਸ ਤਰ੍ਹਾਂ ਦੇ ਚਿੱਟੀ ਸ਼ਰਟ ਲਾਲ ਕੋਟ ਉਹਨਾਂ ਪਾਇਆ ਤੇ ਸੇਮ ਉਹ ਲੱਗਣ ਦਿਆ, ਤੇ ਨਾਲ ਝੂਠੀਆਂ ਜਿਹੀਆਂ ਦੰਦੀਆਂ ਵਿਚਾਰਾ ਕੱਢੀ ਜਾਂਦਾ। ਤੇ ਮੈਂ ਮੈਨੂੰ ਤੇ ਮੈਨੂੰ ਤੇ ਹਾਸਾ ਬਹੁਤ ਆਈ ਜਾਂਦਾ। ਤੇ ਤੁਸੀਂ ਵੀ ਇਹ ਦੱਸਿਓ ਜੀ ਆਪਣਾ ਓਪੀਨੀਅਨ ਕਮੈਂਟ ਕਰਕੇ ਵੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਕਦੀ ਹੋਇਆ ਕਿ ਨਹੀਂ ਹੋਇਆ। ਤੇ ਇਹਦੇ ਨਾਲ ਤਾਂ ਬੁਰੀ ਹੋਈ ਵਿਚਾਰੇ ਨਾਲ। ਇਹ ਤੇ ਅੱਜ ਤੋਂ ਅਗਾਂਹ ਮੇਰੇ ਹਿਸਾਬ ਨਾਲ ਲਾਲ ਲਾਲ ਨਹੀਂ ਪਾਉਂਦਾ, ਹੋਰ ਜਿਹੜਾ ਮਰਜ਼ੀ ਪਾ ਕੇ ਆ ਜੇ, ਲਾਲ ਰੰਗ ਇਹ ਨਹੀਂ ਪਾਉਂਦਾ। ਉਹ ਵੇਖੋ ਲਾਗੇ ਦੂਜੇ ਜਿਹੜੇ ਉਹਦੇ ਸਾਥੀ, ਉਹ ਉਹ ਉਹਨਾਂ ਵੱਲ ਵੇਖ ਕੇ ਤੇ ਇਹਦੇ ਵੱਲ ਵੇਖ ਕੇ ਹੱਸੀ ਜਾਂਦੇ ਆ ਵੀ ਤੂੰ ਇਹ ਕੀ ਬਣ ਕੇ ਆਇਆ ਤੂੰ। ਆਹ ਦੂਜੀਆਂ ਸਾਰਿਆਂ ਵੇਖੋ ਕੱਲੀਆਂ ਸ਼ਰਟਾਂ ਪਾਈਆਂ ਤੇ ਇਹ ਇਕੱਲਾ ਕੋਟ ਪਾਇਆ।